ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਪਹੁੰਚਣ ਤੋਂ 24 ਘੰਟਿਆਂ ਬਾਅਦ ਅੰਮ੍ਰਿਤਧਾਰੀ ਕੁੜੀ ਨਾਲ ਸੱਗੇ ਮਾਮੇ ਨੇ ਜੋ ਕੀਤਾ, ਸੁਣ ਕੇ ਹੋਸ਼ ਉੱਡ ਜਾਣਗੇ। ਦੋਸਤੋ, ਅੱਜ ਦੀ ਇਹ ਕਹਾਣੀ ਇੱਕ ਅਜਿਹੀ ਸੱਚਾਈ ਨੂੰ ਬਿਆਨ ਕਰਦੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਅਤੇ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋਵੇਗਾ ਕਿ ਅਸੀਂ ਜਿਸ ਕਲਯੁਗ ਦੇ ਦੌਰ ਵਿੱਚ ਰਹਿ ਰਹੇ ਹਾਂ, ਉੱਥੇ ਖੂਨ ਦੇ ਰਿਸ਼ਤੇ ਵੀ ਕਿਵੇਂ ਪਾਣੀ ਬਣ ਚੁੱਕੇ ਹਨ। ਇਹ ਕਹਾਣੀ ਹੈ ਪੰਜਾਬ ਦੇ ਇੱਕ ਪਿੰਡ ਦੀ ਰਹਿਣ ਵਾਲੀ ਇੱਕ ਗੁਰਸਿੱਖ ਅਤੇ ਅੰਮ੍ਰਿਤਧਾਰੀ ਧੀ ਦੀ, ਜਿਸਨੇ ਆਪਣੇ ਜੀਵਨ ਵਿੱਚ ਕਦੇ ਕਿਸੇ ਦਾ ਬੁਰਾ ਨਹੀਂ ਸੋਚਿਆ ਸੀ ਅਤੇ ਜਿਸ ਦੇ ਮਨ ਵਿੱਚ ਗੁਰੂ ਪ੍ਰਤੀ ਅਥਾਹ ਸ਼ਰਧਾ ਸੀ। ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਸੱਗੇ ਮਾਮੇ ਤੇ ਉਹ ਅਤੇ ਉਸ ਦਾ ਪਰਿਵਾਰ ਰੱਬ ਜਿੰਨਾ ਭਰੋਸਾ ਕਰ ਰਹੇ ਹਨ, ਉਹ ਵਿਦੇਸ਼ ਦੀ ਧਰਤੀ ਤੇ ਪਹੁੰਚਦੇ ਹੀ ਆਪਣਾ ਅਸਲੀ ਰੰਗ ਵਿਖਾ ਦੇਵੇਗਾ। ਅਕਸਰ ਅਸੀਂ ਸੁਣਦੇ ਹਾਂ ਕਿ ਆਪਣਾ ਖੂਨ ਆਖਿਰ ਆਪਣਾ ਹੀ ਹੁੰਦਾ ਹੈ ਅਤੇ ਮੁਸੀਬਤ ਵੇਲੇ ਸਿਰਫ ਆਪਣੇ ਹੀ ਕੰਮ ਆਉਂਦੇ ਹਨ। ਪਰ ਜਦੋਂ ਇਹ ਆਪਣੇ ਪੈਸੇ ਦੀ ਚਕਾਚੌਂਧ ਵਿੱਚ ਅੰਨ੍ਹੇ ਹੋ ਜਾਣ ਤਾਂ ਉਹ ਕਿਸ ਹੱਦ ਤੱਕ ਡਿੱਗ ਸਕਦੇ ਹਨ, ਇਹ ਗੱਲ ਕੈਨੇਡਾ ਦੀ ਧਰਤੀ ਤੇ ਵਾਪਰੀ ਇਸ ਘਟਨਾ ਨੇ ਸਾਬਤ ਕਰ ਦਿੱਤੀ ਹੈ। ਜਦੋਂ ਇੱਕ ਮਾਸੂਮ ਬੱਚੀ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਅਤੇ ਆਪਣੇ ਪਰਿਵਾਰ ਦੀ ਗਰੀਬੀ ਦੂਰ ਕਰਨ ਲਈ ਸੱਤ ਸਮੁੰਦਰ ਪਾਰ ਜਾਣ ਦਾ ਫੈਸਲਾ ਕਰਦੀ ਹੈ, ਤਾਂ ਉਸ ਦੇ ਮਾਪੇ ਇਹ ਸੋਚ ਕੇ ਬੇਫਿਕਰ ਹੋ ਜਾਂਦੇ ਹਨ ਕਿ ਉੱਥੇ ਉਸ ਦਾ ਸਕਾ ਮਾਮਾ ਬੈਠਾ ਹੈ, ਜੋ ਉਸ ਨੂੰ ਆਪਣੀ ਧੀ ਵਾਂਗ ਰੱਖੇਗਾ। ਪਰ ਕਿਸੇ ਨੂੰ ਕੀ ਪਤਾ ਸੀ ਕਿ ਜਹਾਜ਼ ਤੋਂ ਉਤਰਨ ਦੇ ਮਹਿਜ਼ 24 ਘੰਟਿਆਂ ਦੇ ਅੰਦਰ ਹੀ ਉਸ ਬੱਚੀ ਨਾਲ ਕੁਝ ਅਜਿਹਾ ਵਾਪਰੇਗਾ, ਜੋ ਉਸ ਦੀ ਰੂਹ ਨੂੰ ਝੰਜੋੜ ਕੇ ਰੱਖ ਦੇਵੇਗਾ ਅਤੇ ਉਸ ਨੂੰ ਇਹ ਸੋਚਣ ਲਈ ਮਜਬੂਰ ਕਰ ਦੇਵੇਗਾ ਕਿ ਕੀ ਰਿਸ਼ਤਿਆਂ ਦਾ ਕੋਈ ਮੁੱਲ ਬਾਕੀ ਰਿਹਾ ਵੀ ਹੈ ਜਾਂ ਨਹੀਂ। ਇਸ ਕਹਾਣੀ ਦੀ ਸ਼ੁਰੂਆਤ ਪੰਜਾਬ ਦੇ ਇੱਕ ਮੱਧਵਰਗੀ ਪਰਿਵਾਰ ਤੋਂ ਹੁੰਦੀ ਹੈ, ਜਿੱਥੇ ਗੁਰਲੀਨ ਨਾਮ ਦੀ ਇੱਕ ਬਹੁਤ ਹੀ ਸਾਊ ਅਤੇ ਸੰਸਕਾਰੀ ਲੜਕੀ ਆਪਣੇ ਮਾਤਾ-ਪਿਤਾ ਨਾਲ ਰਹਿੰਦੀ ਸੀ, ਜਿਸਨੇ ਬਚਪਨ ਤੋਂ ਹੀ ਗੁਰਸਿੱਖੀ ਜੀਵਨ ਨੂੰ ਅਪਣਾਇਆ ਹੋਇਆ ਸੀ ਅਤੇ ਉਹ ਅੰਮ੍ਰਿਤਧਾਰੀ ਸੀ। ਗੁਰਲੀਨ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸ ਦਾ ਸੁਪਨਾ ਸੀ ਕਿ ਉਹ ਵਿਦੇਸ਼ ਜਾ ਕੇ ਉੱਚ ਸਿੱਖਿਆ ਹਾਸਲ ਕਰੇ, ਤਾਂ ਜੋ ਉਹ ਆਪਣੇ ਬਜ਼ੁਰਗ ਮਾਪਿਆਂ ਨੂੰ ਇੱਕ ਸੁਖਾਲਾ ਜੀਵਨ ਦੇ ਸਕੇ, ਕਿਉਂਕਿ ਉਸ ਦੇ ਪਿਤਾ ਜੀ ਨੇ ਸਾਰੀ ਉਮਰ ਖੇਤਾਂ ਵਿੱਚ ਹੱਡਭੰਨਵੀਂ ਮਿਹਨਤ ਕੀਤੀ ਸੀ, ਪਰ ਘਰ ਦੇ ਹਾਲਾਤ ਫਿਰ ਵੀ ਬਹੁਤੇ ਚੰਗੇ ਨਹੀਂ ਸਨ। ਜਦੋਂ ਗੁਰਲੀਨ ਨੇ ਆਈਲੈਟਸ ਵਿੱਚੋਂ ਚੰਗੇ ਬੈਂਡ ਪ੍ਰਾਪਤ ਕੀਤੇ, ਤਾਂ ਸਾਰੇ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ। ਪਰ ਸਭ ਤੋਂ ਵੱਡੀ ਚਿੰਤਾ ਇਹ ਸੀ ਕਿ ਕੈਨੇਡਾ ਵਰਗੇ ਮਹਿੰਗੇ ਦੇਸ਼ ਵਿੱਚ ਬੱਚੀ ਨੂੰ ਇਕੱਲੇ ਕਿਵੇਂ ਭੇਜਿਆ ਜਾਵੇ ਅਤੇ ਉੱਥੇ ਰਹਿਣ-ਸਹਿਣ ਦਾ ਖਰਚਾ ਕਿਵੇਂ ਚੁੱਕਿਆ ਜਾਵੇ।
ਇਸੇ ਦੌਰਾਨ ਗੁਰਲੀਨ ਦੀ ਮਾਂ ਨੇ ਕੈਨੇਡਾ ਵਿੱਚ ਰਹਿੰਦੇ ਆਪਣੇ ਸਕੇ ਭਰਾ, ਯਾਨੀ ਗੁਰਲੀਨ ਦੇ ਮਾਮੇ ਨਾਲ ਗੱਲ ਕੀਤੀ, ਜਿਸ ਨੇ ਫੋਨ ਤੇ ਬੜੇ ਹੀ ਮਿੱਠੇ ਸ਼ਬਦਾਂ ਵਿੱਚ ਯਕੀਨ ਦਿਵਾਇਆ ਕਿ ਭੈਣ, ਤੂੰ ਫਿਕਰ ਨਾ ਕਰ, ਗੁਰਲੀਨ ਮੇਰੀ ਭਾਣਜੀ ਬਾਅਦ ਵਿੱਚ ਹੈ, ਪਹਿਲਾਂ ਮੇਰੀ ਧੀ ਹੈ, ਉਸ ਨੂੰ ਸਾਂਭਣ ਦੀ ਜ਼ਿੰਮੇਵਾਰੀ ਮੇਰੀ ਹੈ। ਮਾਮੇ ਦੀਆਂ ਇਹ ਗੱਲਾਂ ਸੁਣ ਕੇ ਗੁਰਲੀਨ ਦੇ ਮਾਪਿਆਂ ਦਾ ਸੀਨਾ ਚੌੜਾ ਹੋ ਗਿਆ ਸੀ ਅਤੇ ਉਹਨਾਂ ਨੇ ਆਪਣੀ ਜ਼ਮੀਨ ਦਾ ਇੱਕ ਹਿੱਸਾ ਵੇਚ ਕੇ ਅਤੇ ਕੁਝ ਰਿਸ਼ਤੇਦਾਰਾਂ ਤੋਂ ਕਰਜ਼ਾ ਚੁੱਕ ਕੇ ਗੁਰਲੀਨ ਦੀ ਫੀਸ ਭਰੀ ਅਤੇ ਉਸ ਨੂੰ ਕੈਨੇਡਾ ਭੇਜਣ ਦੀ ਤਿਆਰੀ ਕਰ ਦਿੱਤੀ, ਇਹ ਸੋਚ ਕੇ ਕਿ ਉੱਥੇ ਉਸ ਦਾ ਸਕਾ ਮਾਮਾ ਬੈਠਾ ਹੈ, ਜੋ ਉਸ ਨੂੰ ਤੱਤੀ ਵਾ ਨਹੀਂ ਲੱਗਣ ਦੇਵੇਗਾ। ਜਿਸ ਦਿਨ ਗੁਰਲੀਨ ਨੇ ਕੈਨੇਡਾ ਲਈ ਉਡਾਨ ਭਰਨੀ ਸੀ, ਉਹ ਦਿਨ ਪੂਰੇ ਪਰਿਵਾਰ ਲਈ ਬਹੁਤ ਭਾਵੁਕ ਸੀ, ਕਿਉਂਕਿ ਇੱਕ ਪਾਸੇ ਧੀ ਦੇ ਵਿਦੇਸ਼ ਜਾਣ ਦੀ ਖੁਸ਼ੀ ਸੀ ਅਤੇ ਦੂਜੇ ਪਾਸੇ ਵਿਛੋੜੇ ਦਾ ਗਮ ਸੀ। ਪਰ ਸਭ ਦੇ ਮਨ ਵਿੱਚ ਇੱਕ ਸਕੂਨ ਸੀ ਕਿ ਬੱਚੀ ਅਣਜਾਣ ਲੋਕਾਂ ਕੋਲ ਨਹੀਂ, ਸਗੋਂ ਆਪਣੇ ਸਕੇ ਮਾਮੇ ਕੋਲ ਜਾ ਰਹੀ ਹੈ। ਦਿੱਲੀ ਏਅਰਪੋਰਟ ਤੇ ਤੁਰਨ ਵੇਲੇ ਗੁਰਲੀਨ ਦੀ ਮਾਂ ਨੇ ਉਸ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ ਕਿ ਬੇਟਾ, ਤੇਰੇ ਮਾਮਾ ਜੀ ਉੱਥੇ ਹਨ, ਉਹਨਾਂ ਦੀ ਹਰ ਗੱਲ ਮੰਨੀਂ ਅਤੇ ਕਦੇ ਵੀ ਉਹਨਾਂ ਨੂੰ ਸ਼ਿਕਾਇਤ ਦਾ ਮੌਕਾ ਨਾ ਦੇਵੀਂ, ਕਿਉਂਕਿ ਪਰਦੇਸਾਂ ਵਿੱਚ ਆਪਣੇ ਹੀ ਸਹਾਰਾ ਹੁੰਦੇ ਹਨ। ਗੁਰਲੀਨ ਨੇ ਵੀ ਨਮ ਅੱਖਾਂ ਨਾਲ ਵਾਅਦਾ ਕੀਤਾ ਕਿ ਉਹ ਆਪਣੇ ਸੰਸਕਾਰ ਨਹੀਂ ਭੁੱਲੇਗੀ ਅਤੇ ਆਪਣੇ ਮਾਮਾ ਮਾਮੀ ਦੀ ਸੇਵਾ ਕਰੇਗੀ। ਪਰ ਉਹ ਅਣਜਾਣ ਸੀ ਕਿ ਜਹਾਜ਼ ਚੜ੍ਹਨ ਤੋਂ ਬਾਅਦ ਜਦੋਂ ਉਹ ਅਗਲੇ ਮੁਲਕ ਉਤਰੇਗੀ, ਤਾਂ ਰਿਸ਼ਤਿਆਂ ਦੀ ਪਰਿਭਾਸ਼ਾ ਹੀ ਬਦਲ ਜਾਵੇਗੀ। ਪੂਰੇ ਰਸਤੇ ਜਹਾਜ਼ ਵਿੱਚ ਬੈਠੀ ਗੁਰਲੀਨ ਆਪਣੀ ਨਿਤਨੇਮ ਦੀ ਗੁਟਕਾ ਸਾਹਿਬ ਤੋਂ ਪਾਠ ਕਰਦੀ ਰਹੀ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੀ ਰਹੀ ਕਿ ਸਭ ਕੁਝ ਠੀਕ ਹੋਵੇ, ਪਰ ਸ਼ਾਇਦ ਕੁਦਰਤ ਉਸ ਨੂੰ ਇੱਕ ਵੱਡੀ ਪ੍ਰੀਖਿਆ ਲਈ ਤਿਆਰ ਕਰ ਰਹੀ ਸੀ। ਲੰਬੇ ਸਫ਼ਰ ਤੋਂ ਬਾਅਦ ਜਦੋਂ ਜਹਾਜ਼ ਟੋਰਾਂਟੋ ਏਅਰਪੋਰਟ ਤੇ ਉਤਰਿਆ ਤਾਂ ਬਾਹਰ ਬਹੁਤ ਠੰਡ ਸੀ, ਪਰ ਗੁਰਲੀਨ ਦੇ ਅੰਦਰ ਇੱਕ ਨਿੱਘ ਸੀ ਕਿ ਹੁਣੇ ਉਸ ਦਾ ਮਾਮਾ ਜੀ ਉਸ ਨੂੰ ਲੈਣ ਆਉਣਗੇ ਅਤੇ ਗਲ ਨਾਲ ਲਗਾ ਲੈਣਗੇ, ਜਿਸ ਨਾਲ ਉਸ ਦੀ ਸਾਰੀ ਥਕਾਵਟ ਦੂਰ ਹੋ ਜਾਵੇਗੀ। ਏਅਰਪੋਰਟ ਦੇ ਬਾਹਰ ਆ ਕੇ ਜਦੋਂ ਗੁਰਲੀਨ ਨੇ ਆਪਣੇ ਮਾਮਾ ਜੀ ਨੂੰ ਦੇਖਿਆ ਤਾਂ ਉਸ ਦੇ ਚਿਹਰੇ ਤੇ ਮੁਸਕਾਨ ਆ ਗਈ। ਪਰ ਮਾਮਾ ਜੀ ਦਾ ਰਵੱਈਆ ਥੋੜ੍ਹਾ ਅਜੀਬ ਸੀ। ਉਹਨਾਂ ਨੇ ਗੁਰਲੀਨ ਨੂੰ ਮਿਲਦਿਆਂ ਹੀ ਕੋਈ ਬਹੁਤਾ ਪਿਆਰ ਨਹੀਂ ਜਤਾਇਆ, ਸਗੋਂ ਸਿਰਫ ਰਸਮੀ ਤੌਰ ਤੇ ਹਾਲ-ਚਾਲ ਪੁੱਛਿਆ ਅਤੇ ਜਲਦੀ ਗੱਡੀ ਵਿੱਚ ਬੈਠਣ ਲਈ ਕਿਹਾ। ਗੁਰਲੀਨ ਨੇ ਸੋਚਿਆ ਕਿ ਸ਼ਾਇਦ ਮਾਮਾ ਜੀ ਕੰਮ ਤੋਂ ਥੱਕੇ ਹੋਣਗੇ ਜਾਂ ਵਿਦੇਸ਼ ਵਿੱਚ ਰਹਿ ਕੇ ਸੁਭਾਅ ਥੋੜ੍ਹਾ ਬਦਲ ਗਿਆ ਹੋਵੇਗਾ। ਇਸ ਲਈ ਉਸਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ ਅਤੇ ਚੁੱਪਚਾਪ ਗੱਡੀ ਵਿੱਚ ਬੈਠ ਗਈ। ਰਸਤੇ ਵਿੱਚ ਵੀ ਮਾਮਾ ਜੀ ਨੇ ਜ਼ਿਆਦਾ ਗੱਲ ਨਹੀਂ ਕੀਤੀ, ਬਸ ਇਹੀ ਪੁੱਛਿਆ ਕਿ ਘਰੋਂ ਕਿੰਨੇ ਪੈਸੇ ਨਾਲ ਲੈ ਕੇ ਆਈ ਹੈ ਅਤੇ ਵਾਪਸੀ ਤੇ ਮਾਪਿਆਂ ਨੇ ਹੋਰ ਪੈਸੇ ਭੇਜਣ ਬਾਰੇ ਕੀ ਕਿਹਾ ਹੈ, ਜਿਸ ਨੂੰ ਸੁਣ ਕੇ ਗੁਰਲੀਨ ਨੂੰ ਥੋੜ੍ਹਾ ਅਜੀਬ ਲੱਗਿਆ, ਕਿਉਂਕਿ ਅਜੇ ਤਾਂ ਉਹ ਪਹੁੰਚੀ ਹੀ ਸੀ ਅਤੇ ਹਾਲ-ਚਾਲ ਪੁੱਛਣ ਦੀ ਬਜਾਏ ਸਿੱਧੀ ਪੈਸਿਆਂ ਦੀ ਗੱਲ ਸ਼ੁਰੂ ਹੋ ਗਈ ਸੀ।
ਜਦੋਂ ਉਹ ਘਰ ਪਹੁੰਚੇ ਤਾਂ ਉੱਥੇ ਮਾਮੀ ਜੀ ਦਾ ਵਤੀਰਾ ਵੀ ਬਹੁਤ ਰੁੱਖਾ ਸੀ, ਜਿਵੇਂ ਉਹ ਗੁਰਲੀਨ ਦੇ ਆਉਣ ਤੋਂ ਬਿਲਕੁਲ ਵੀ ਖੁਸ਼ ਨਾ ਹੋਣ ਅਤੇ ਉਹਨਾਂ ਨੇ ਗੁਰਲੀਨ ਨੂੰ ਬੇਸਮੈਂਟ ਵਿੱਚ ਬਣੇ ਇੱਕ ਛੋਟੇ ਜਿਹੇ ਕਮਰੇ ਵਿੱਚ ਸਾਮਾਨ ਰੱਖਣ ਲਈ ਕਿਹਾ, ਜਿੱਥੇ ਠੰਡ ਵੀ ਬਹੁਤ ਸੀ। ਗੁਰਲੀਨ, ਜੋ ਕਿ ਇੱਕ ਅੰਮ੍ਰਿਤਧਾਰੀ ਅਤੇ ਸਬਰ ਵਾਲੀ ਲੜਕੀ ਸੀ, ਨੇ ਕੁਝ ਨਹੀਂ ਕਿਹਾ ਅਤੇ ਸੋਚਿਆ ਕਿ ਸ਼ਾਇਦ ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ। ਉਸਨੇ ਚੁੱਪ ਕਰਕੇ ਪ੍ਰਸ਼ਾਦਾ ਛਕਿਆ ਅਤੇ ਥਕਾਵਟ ਹੋਣ ਕਾਰਨ ਸੌਂ ਗਈ, ਪਰ ਉਸਨੂੰ ਨਹੀਂ ਪਤਾ ਸੀ ਕਿ ਅਗਲੀ ਸਵੇਰ ਉਸ ਲਈ ਤੂਫਾਨ ਲੈ ਕੇ ਆਉਣ ਵਾਲੀ ਹੈ। ਅਗਲੀ ਸਵੇਰ, ਯਾਨੀ ਕੈਨੇਡਾ ਪਹੁੰਚਣ ਤੋਂ ਠੀਕ 24 ਘੰਟਿਆਂ ਬਾਅਦ, ਜਦੋਂ ਗੁਰਲੀਨ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕਰ ਰਹੀ ਸੀ, ਤਾਂ ਅਚਾਨਕ ਮਾਮਾ ਜੀ ਅਤੇ ਮਾਮੀ ਜੀ ਉਸ ਦੇ ਕਮਰੇ ਵਿੱਚ ਆਏ ਅਤੇ ਉਹਨਾਂ ਦੇ ਚਿਹਰੇ ਦੇ ਹਾਵ-ਭਾਵ ਬਦਲੇ ਹੋਏ ਸਨ। ਜੋ ਰਾਤ ਵਾਲੀ ਥੋੜ੍ਹੀ ਬਹੁਤ ਨਰਮੀ ਸੀ, ਉਹ ਵੀ ਹੁਣ ਗਾਇਬ ਹੋ ਚੁੱਕੀ ਸੀ। ਮਾਮਾ ਜੀ ਨੇ ਬਿਨਾਂ ਕਿਸੇ ਲਿਹਾਜ਼ ਦੇ ਗੁਰਲੀਨ ਨੂੰ ਕਿਹਾ ਕਿ ਦੇਖ ਬੀਬਾ, ਇੱਥੇ ਕੈਨੇਡਾ ਵਿੱਚ ਮਹਿੰਗਾਈ ਬਹੁਤ ਹੈ ਅਤੇ ਅਸੀਂ ਤੈਨੂੰ ਮੁਫਤ ਵਿੱਚ ਇੱਥੇ ਨਹੀਂ ਰੱਖ ਸਕਦੇ। ਜੇਕਰ ਤੂੰ ਸਾਡੇ ਘਰ ਰਹਿਣਾ ਹੈ ਤਾਂ ਤੈਨੂੰ ਹਰ ਮਹੀਨੇ ਬੇਸਮੈਂਟ ਦਾ ਕਿਰਾਇਆ ਅਤੇ ਰੋਟੀ ਦਾ ਖਰਚਾ ਦੇਣਾ ਪਵੇਗਾ। ਗੁਰਲੀਨ ਇਹ ਸੁਣ ਕੇ ਹੱਕੀ-ਬੱਕੀ ਰਹਿ ਗਈ, ਕਿਉਂਕਿ ਪੰਜਾਬ ਵਿੱਚ ਤਾਂ ਮਾਮਾ ਜੀ ਨੇ ਕਿਹਾ ਸੀ ਕਿ ਤੂੰ ਮੇਰੀ ਧੀ ਹੈ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਵਾਂਗਾ, ਪਰ ਹੁਣ ਅਚਾਨਕ ਕਿਰਾਏ ਦੀ ਮੰਗ ਕਿੱਥੋਂ ਆ ਗਈ? ਗੁਰਲੀਨ ਨੇ ਬੜੀ ਨਿਮਰਤਾ ਨਾਲ ਕਿਹਾ ਕਿ ਮਾਮਾ ਜੀ, ਮੇਰੇ ਕੋਲ ਤਾਂ ਅਜੇ ਕੋਈ ਕੰਮ ਵੀ ਨਹੀਂ ਹੈ ਅਤੇ ਮੈਂ ਤਾਂ ਅਜੇ ਕੱਲ੍ਹ ਹੀ ਆਈ ਹਾਂ, ਮੈਂ ਇੰਨੇ ਪੈਸੇ ਕਿੱਥੋਂ ਲਿਆਵਾਂਗੀ? ਇਹ ਸੁਣ ਕੇ ਮਾਮੇ ਨੇ ਜੋ ਜਵਾਬ ਦਿੱਤਾ, ਉਸਨੇ ਗੁਰਲੀਨ ਦੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਉਸਨੇ ਕਿਹਾ ਕਿ ਜੇ ਪੈਸੇ ਨਹੀਂ ਹਨ ਤਾਂ ਆਪਣੇ ਪਿਓ ਨੂੰ ਫੋਨ ਕਰਕੇ ਮੰਗਵਾ, ਸਾਨੂੰ ਨਹੀਂ ਪਤਾ। ਸਾਨੂੰ ਅੱਜ ਹੀ ਪਹਿਲੇ ਮਹੀਨੇ ਦਾ ਕਿਰਾਇਆ ਅਤੇ ਸਿਕਿਉਰਿਟੀ ਚਾਹੀਦੀ ਹੈ, ਨਹੀਂ ਤਾਂ ਆਪਣਾ ਬੋਰੀ ਬਿਸਤਰਾ ਚੁੱਕ ਅਤੇ ਜਿੱਥੇ ਮਰਜ਼ੀ ਜਾ। ਇੱਕ ਅੰਮ੍ਰਿਤਧਾਰੀ ਬੱਚੀ, ਜਿਸਨੇ ਕਦੇ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ ਸੀ, ਅੱਜ ਬੇਗਾਨੇ ਮੁਲਕ ਵਿੱਚ ਆਪਣੇ ਹੀ ਸਕੇ ਮਾਮੇ ਦੇ ਮੂੰਹੋਂ ਅਜਿਹੀਆਂ ਗੱਲਾਂ ਸੁਣ ਕੇ ਰੋ ਪਈ ਅਤੇ ਉਸਨੇ ਮਾਮੇ ਦੇ ਹੱਥ ਜੋੜੇ ਕਿ ਮਾਮਾ ਜੀ, ਮੇਰੇ ਤੇ ਤਰਸ ਕਰੋ, ਮੇਰੇ ਪਿਤਾ ਜੀ ਨੇ ਪਹਿਲਾਂ ਹੀ ਕਰਜ਼ਾ ਚੁੱਕ ਕੇ ਮੈਨੂੰ ਭੇਜਿਆ ਹੈ, ਉਹ ਹੋਰ ਪੈਸੇ ਨਹੀਂ ਭੇਜ ਸਕਦੇ। ਪਰ ਮਾਮੇ ਅਤੇ ਮਾਮੀ ਦੇ ਸਿਰ ਤੇ ਪੈਸੇ ਦਾ ਭੂਤ ਸਵਾਰ ਸੀ। ਉਹਨਾਂ ਨੇ ਗੁਰਲੀਨ ਦੀ ਇੱਕ ਨਾ ਸੁਣੀ ਅਤੇ ਸਾਫ਼ ਕਹਿ ਦਿੱਤਾ ਕਿ ਇਹ ਕੈਨੇਡਾ ਹੈ, ਇੱਥੇ ਰਿਸ਼ਤੇਦਾਰੀਆਂ ਨਾਲ ਢਿੱਡ ਨਹੀਂ ਭਰਦੇ, ਇੱਥੇ ਹਰ ਚੀਜ਼ ਦਾ ਮੁੱਲ ਲੱਗਦਾ ਹੈ। ਉਹਨਾਂ ਨੇ ਗੁਰਲੀਨ ਨੂੰ ਧਮਕੀ ਦਿੱਤੀ ਕਿ ਜੇਕਰ ਸ਼ਾਮ ਤੱਕ ਪੈਸੇ ਨਾ ਆਏ ਤਾਂ ਉਹ ਉਸ ਨੂੰ ਘਰੋਂ ਬਾਹਰ ਕੱਢ ਦੇਣਗੇ, ਭਾਵੇਂ ਬਾਹਰ ਬਰਫ਼ ਪੈ ਰਹੀ ਹੋਵੇ ਜਾਂ ਹਨੇਰੀ ਚੱਲ ਰਹੀ ਹੋਵੇ। ਗੁਰਲੀਨ ਦੇ ਮਨ ਵਿੱਚ ਆਪਣੇ ਮਾਪਿਆਂ ਦੀ ਤਸਵੀਰ ਘੁੰਮ ਗਈ ਕਿ ਜੇਕਰ ਉਸਨੇ ਉਹਨਾਂ ਨੂੰ ਫੋਨ ਕਰਕੇ ਇਹ ਸਭ ਦੱਸਿਆ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੇਗੀ, ਉਹ ਪਹਿਲਾਂ ਹੀ ਇੰਨੇ ਦੁਖੀ ਹਨ।
ਉਸ ਮਾਸੂਮ ਬੱਚੀ ਨੇ ਸੋਚਿਆ ਸੀ ਕਿ ਮਾਮਾ ਜੀ ਉਸ ਦਾ ਸਹਾਰਾ ਬਣਨਗੇ, ਪਰ ਇੱਥੇ ਤਾਂ ਰੱਖਿਅਕ ਹੀ ਭੱਖਿਅਕ ਬਣ ਗਏ ਸਨ। ਉਸ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ, ਕਿਉਂਕਿ ਉਸ ਕੋਲ ਨਾ ਤਾਂ ਕੋਈ ਫੋਨ ਸੀ ਜਿਸ ਵਿੱਚ ਸਿਮ ਚੱਲਦਾ ਹੋਵੇ ਅਤੇ ਨਾ ਹੀ ਉਸ ਨੂੰ ਸ਼ਹਿਰ ਦੇ ਰਸਤਿਆਂ ਦਾ ਪਤਾ ਸੀ। ਦੁਪਹਿਰ ਹੁੰਦੇ-ਹੁੰਦੇ ਮਾਮੇ ਦਾ ਵਿਵਹਾਰ ਹੋਰ ਵੀ ਜ਼ਾਲਮ ਹੋ ਗਿਆ। ਜਦੋਂ ਗੁਰਲੀਨ ਨੇ ਰੋਟੀ ਮੰਗੀ ਤਾਂ ਮਾਮੀ ਨੇ ਤਾਅਨਾ ਮਾਰਿਆ ਕਿ ਮੁਫ਼ਤ ਦੀਆਂ ਰੋਟੀਆਂ ਤੋੜਨ ਆਈ ਹੈ, ਪਹਿਲਾਂ ਪੈਸੇ ਲਿਆ ਫਿਰ ਰੋਟੀ ਮਿਲੇਗੀ। ਇਹ ਸੁਣ ਕੇ ਗੁਰਲੀਨ ਦਾ ਦਿਲ ਟੁੱਟ ਗਿਆ। ਉਸ ਨੂੰ ਯਾਦ ਆਇਆ ਕਿ ਕਿਵੇਂ ਉਸ ਦੀ ਮਾਂ ਪਿੰਡ ਵਿੱਚ ਮਾਮੇ ਦੇ ਆਉਣ ਤੇ ਦੇਸੀ ਘਿਓ ਦੇ ਪਰੌਂਠੇ ਅਤੇ ਪੰਜੀਰੀ ਬਣਾ ਕੇ ਖਵਾਉਂਦੀ ਸੀ ਅਤੇ ਕਦੇ ਮੱਥੇ ਤੇ ਵੱਟ ਨਹੀਂ ਸੀ ਪਾਉਂਦੀ, ਪਰ ਅੱਜ ਉਸੇ ਭੈਣ ਦੀ ਧੀ ਨੂੰ ਇੱਕ ਰੋਟੀ ਲਈ ਜਲੀਲ ਕੀਤਾ ਜਾ ਰਿਹਾ ਸੀ। ਗੁਰਲੀਨ ਆਪਣੇ ਕਮਰੇ ਵਿੱਚ ਬੈਠ ਕੇ ਵਾਹਿਗੁਰੂ ਅੱਗੇ ਅਰਦਾਸ ਕਰਨ ਲੱਗੀ ਕਿ ਹੇ ਸੱਚੇ ਪਾਤਸ਼ਾਹ, ਮੈਨੂੰ ਇਸ ਮੁਸੀਬਤ ਵਿੱਚੋਂ ਕੱਢੋ, ਮੇਰਾ ਇੱਥੇ ਤੇਰੇ ਸਿਵਾ ਹੋਰ ਕੋਈ ਨਹੀਂ ਹੈ। ਸ਼ਾਮ ਹੁੰਦਿਆਂ ਹੀ ਮਾਮੇ ਨੇ ਆਪਣਾ ਅਸਲੀ ਰੂਪ ਦਿਖਾ ਦਿੱਤਾ। ਉਸਨੇ ਗੁਰਲੀਨ ਦਾ ਸਾਮਾਨ ਚੁੱਕ ਕੇ ਦਰਵਾਜ਼ੇ ਦੇ ਬਾਹਰ ਰੱਖ ਦਿੱਤਾ ਅਤੇ ਕਿਹਾ ਕਿ ਤੇਰਾ ਪਿਓ ਪੈਸੇ ਭੇਜਣ ਨੂੰ ਤਿਆਰ ਨਹੀਂ ਹੈ, ਇਸ ਲਈ ਤੂੰ ਹੁਣੇ ਸਾਡੇ ਘਰੋਂ ਨਿਕਲ ਜਾ। ਗੁਰਲੀਨ ਨੇ ਬਹੁਤ ਵਾਸਤੇ ਪਾਏ, ਰੋਈ, ਕੁਰਲਾਈ ਕਿ ਮਾਮਾ ਜੀ, ਰਾਤ ਦਾ ਸਮਾਂ ਹੈ, ਬਾਹਰ ਬਹੁਤ ਠੰਡ ਹੈ, ਮੈਂ ਕਿੱਥੇ ਜਾਵਾਂਗੀ? ਮੈਨੂੰ ਸਿਰਫ ਅੱਜ ਦੀ ਰਾਤ ਰਹਿਣ ਦਿਓ, ਮੈਂ ਸਵੇਰੇ ਚਲੀ ਜਾਵਾਂਗੀ। ਪਰ ਪੱਥਰ ਦਿਲ ਮਾਮੇ ਨੇ ਉਸ ਨੂੰ ਧੱਕਾ ਮਾਰ ਕੇ ਘਰੋਂ ਬਾਹਰ ਕੱਢ ਦਿੱਤਾ ਅਤੇ ਦਰਵਾਜ਼ਾ ਬੰਦ ਕਰ ਲਿਆ। ਇੱਕ 21 ਸਾਲ ਦੀ ਕੁੜੀ ਅੱਧੀ ਰਾਤ ਨੂੰ ਕੈਨੇਡਾ ਦੀਆਂ ਸੁੰਨਸਾਨ ਸੜਕਾਂ ਤੇ ਇਕੱਲੀ ਖੜ੍ਹੀ ਸੀ। ਉਸ ਸਮੇਂ ਬਾਹਰ ਦਾ ਤਾਪਮਾਨ ਮਾਈਨਸ ਵਿੱਚ ਸੀ ਅਤੇ ਠੰਡੀ ਹਵਾ ਹੱਡੀਆਂ ਨੂੰ ਚੀਰ ਰਹੀ ਸੀ। ਪਰ ਉਸ ਠੰਡ ਤੋਂ ਜ਼ਿਆਦਾ ਦਰਦ ਗੁਰਲੀਨ ਨੂੰ ਰਿਸ਼ਤਿਆਂ ਦੇ ਟੁੱਟਣ ਦਾ ਹੋ ਰਿਹਾ ਸੀ। ਉਹ ਆਪਣੇ ਸੂਟਕੇਸ ਨਾਲ ਸੜਕ ਦੇ ਕਿਨਾਰੇ ਬੈਠ ਗਈ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਉਹ ਸੋਚ ਰਹੀ ਸੀ ਕਿ ਕਾਸ਼ ਉਹ ਪੰਜਾਬ ਤੋਂ ਆਉਂਦੀ ਹੀ ਨਾ, ਘੱਟੋ-ਘੱਟ ਆਪਣੇ ਮਾਪਿਆਂ ਦੀ ਬੁੱਕਲ ਵਿੱਚ ਤਾਂ ਹੁੰਦੀ। ਉਸ ਵੇਲੇ ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਯਾਦ ਆਇਆ ਕਿ ਕਿਵੇਂ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਸਾਹਿਬ ਇਕੱਲੇ ਸਨ, ਪਰ ਉਹਨਾਂ ਦਾ ਹੌਸਲਾ ਬੁਲੰਦ ਸੀ। ਗੁਰਲੀਨ ਨੇ ਆਪਣੇ ਅੰਦਰ ਉਹੀ ਜਜ਼ਬਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸੋਚਿਆ ਕਿ ਮੈਂ ਗੁਰੂ ਦੀ ਧੀ ਹਾਂ, ਮੈਂ ਹਾਰ ਨਹੀਂ ਮੰਨਾਂਗੀ। ਉਹ ਉੱਠੀ ਅਤੇ ਸੜਕ ਤੇ ਤੁਰਨ ਲੱਗੀ, ਇਹ ਉਮੀਦ ਲੈ ਕੇ ਕਿ ਸ਼ਾਇਦ ਕੋਈ ਗੁਰਦੁਆਰਾ ਸਾਹਿਬ ਮਿਲ ਜਾਵੇ ਜਾਂ ਕੋਈ ਨੇਕ ਇਨਸਾਨ ਮਿਲ ਜਾਵੇ। ਕਾਫ਼ੀ ਦੇਰ ਤੁਰਨ ਤੋਂ ਬਾਅਦ ਇੱਕ ਪੰਜਾਬੀ ਟੈਕਸੀ ਡਰਾਈਵਰ ਦੀ ਨਜ਼ਰ ਉਸ ਤੇ ਪਈ, ਜਿਸਨੇ ਰਾਤ ਦੇ ਸਮੇਂ ਇੱਕ ਇਕੱਲੀ ਕੁੜੀ ਨੂੰ ਸੂਟਕੇਸ ਨਾਲ ਦੇਖ ਕੇ ਗੱਡੀ ਰੋਕੀ। ਉਸ ਵੀਰ ਨੇ ਗੁਰਲੀਨ ਨੂੰ ਪੁੱਛਿਆ ਕਿ ਭੈਣ ਜੀ, ਤੁਸੀਂ ਇਸ ਵੇਲੇ ਇੱਥੇ ਕੀ ਕਰ ਰਹੇ ਹੋ?
ਗੁਰਲੀਨ ਨੇ ਰੋਂਦੇ ਹੋਏ ਆਪਣੀ ਸਾਰੀ ਹੱਡਬੀਤੀ ਸੁਣਾਈ ਕਿ ਕਿਵੇਂ ਉਸ ਦੇ ਸਕੇ ਮਾਮੇ ਨੇ ਪਹੁੰਚਣ ਦੇ 24 ਘੰਟਿਆਂ ਵਿੱਚ ਹੀ ਉਸ ਨੂੰ ਘਰੋਂ ਕੱਢ ਦਿੱਤਾ ਹੈ। ਉਸ ਟੈਕਸੀ ਵਾਲੇ ਵੀਰ ਦੀਆਂ ਅੱਖਾਂ ਵਿੱਚ ਵੀ ਪਾਣੀ ਆ ਗਿਆ ਅਤੇ ਉਸਨੇ ਕਿਹਾ ਕਿ ਭੈਣੇ, ਤੂੰ ਫਿਕਰ ਨਾ ਕਰ, ਦੁਨੀਆ ਵਿੱਚ ਬੁਰੇ ਲੋਕ ਹਨ ਤਾਂ ਚੰਗੇ ਵੀ ਬਹੁਤ ਹਨ, ਤੂੰ ਮੇਰੀ ਛੋਟੀ ਭੈਣ ਵਰਗੀ ਹੈ। ਉਹ ਵੀਰ ਗੁਰਲੀਨ ਨੂੰ ਨੇੜੇ ਦੇ ਇੱਕ ਗੁਰਦੁਆਰਾ ਸਾਹਿਬ ਲੈ ਗਿਆ ਅਤੇ ਉੱਥੇ ਪ੍ਰਬੰਧਕਾਂ ਨਾਲ ਗੱਲ ਕੀਤੀ, ਜਿੱਥੇ ਗੁਰਲੀਨ ਨੂੰ ਰਹਿਣ ਲਈ ਜਗ੍ਹਾ ਅਤੇ ਖਾਣ ਲਈ ਲੰਗਰ ਮਿਲਿਆ। ਗੁਰਦੁਆਰਾ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਗੁਰਲੀਨ ਨੇ ਸ਼ੁਕਰਾਨਾ ਕੀਤਾ ਕਿ ਵਾਹਿਗੁਰੂ ਨੇ ਉਸ ਨੂੰ ਬੇਸਹਾਰਾ ਨਹੀਂ ਛੱਡਿਆ। ਅਗਲੇ ਕੁਝ ਦਿਨਾਂ ਵਿੱਚ ਗੁਰਦੁਆਰਾ ਸਾਹਿਬ ਦੇ ਸਹਿਯੋਗ ਅਤੇ ਉਸ ਟੈਕਸੀ ਵਾਲੇ ਵੀਰ ਦੀ ਮਦਦ ਨਾਲ ਗੁਰਲੀਨ ਨੂੰ ਇੱਕ ਸੁਰੱਖਿਅਤ ਜਗ੍ਹਾ ਤੇ ਰਹਿਣ ਦਾ ਪ੍ਰਬੰਧ ਹੋ ਗਿਆ ਅਤੇ ਇੱਕ ਜਗ੍ਹਾ ਕੰਮ ਵੀ ਮਿਲ ਗਿਆ। ਗੁਰਲੀਨ ਨੇ ਆਪਣੇ ਮਾਪਿਆਂ ਨੂੰ ਫੋਨ ਕਰਕੇ ਸਾਰੀ ਸੱਚਾਈ ਦੱਸੀ, ਜਿਸ ਨੂੰ ਸੁਣ ਕੇ ਮਾਪੇ ਬਹੁਤ ਰੋਏ ਅਤੇ ਉਹਨਾਂ ਨੂੰ ਆਪਣੇ ਭਰਾ ਤੇ ਬਹੁਤ ਗੁੱਸਾ ਆਇਆ। ਪਰ ਉਹਨਾਂ ਨੂੰ ਇਸ ਗੱਲ ਦਾ ਸਕੂਨ ਸੀ ਕਿ ਉਹਨਾਂ ਦੀ ਧੀ ਸੁਰੱਖਿਅਤ ਹੈ ਅਤੇ ਗੁਰੂ ਦੇ ਲੜ ਲੱਗੀ ਹੋਈ ਹੈ। ਸਮਾਂ ਬੀਤਦਾ ਗਿਆ ਅਤੇ ਗੁਰਲੀਨ ਨੇ ਆਪਣੀ ਮਿਹਨਤ ਨਾਲ ਆਪਣੇ ਪੈਰਾਂ ਤੇ ਖੜ੍ਹੇ ਹੋਣਾ ਸ਼ੁਰੂ ਕਰ ਦਿੱਤਾ। ਪਰ ਉਸ ਘਟਨਾ ਨੇ ਉਸ ਨੂੰ ਸਮੇਂ ਤੋਂ ਪਹਿਲਾਂ ਹੀ ਸਮਝਦਾਰ ਬਣਾ ਦਿੱਤਾ ਅਤੇ ਦੁਨੀਆਦਾਰੀ ਦੀ ਅਸਲੀ ਪਛਾਣ ਕਰਵਾ ਦਿੱਤੀ। ਅੱਜ ਗੁਰਲੀਨ ਕੈਨੇਡਾ ਵਿੱਚ ਸੈਟਲ ਹੈ ਅਤੇ ਆਪਣੇ ਮਾਪਿਆਂ ਨੂੰ ਵੀ ਬੁਲਾਉਣ ਦੀ ਤਿਆਰੀ ਕਰ ਰਹੀ ਹੈ। ਪਰ ਉਹ ਉਸ ਕਾਲੀ ਰਾਤ ਨੂੰ ਕਦੇ ਨਹੀਂ ਭੁੱਲ ਸਕਦੀ ਜਦੋਂ ਸੱਗੇ ਮਾਮੇ ਨੇ ਰਿਸ਼ਤਿਆਂ ਦਾ ਕਤਲ ਕੀਤਾ ਸੀ। ਮਾਮੇ ਦੇ ਪਰਿਵਾਰ ਨੂੰ ਬਾਅਦ ਵਿੱਚ ਆਪਣੇ ਕੀਤੇ ਦੀ ਸਜ਼ਾ ਵੀ ਮਿਲੀ, ਕਿਉਂਕਿ ਕਹਿੰਦੇ ਹਨ ਕਿ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਉਹਨਾਂ ਦੀ ਆਪਣੀ ਔਲਾਦ ਨੇ ਉਹਨਾਂ ਨਾਲ ਅਜਿਹਾ ਵਿਵਹਾਰ ਕੀਤਾ ਕਿ ਉਹਨਾਂ ਨੂੰ ਗੁਰਲੀਨ ਦੀ ਯਾਦ ਆਈ, ਪਰ ਤਦ ਤੱਕ ਬਹੁਤ ਦੇਰ ਹੋ ਚੁੱਕੀ ਸੀ। ਇਸ ਘਟਨਾ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਵਿਦੇਸ਼ਾਂ ਦੀ ਚਮਕ-ਦਮਕ ਵਿੱਚ ਆ ਕੇ ਰਿਸ਼ਤੇ ਕਿਵੇਂ ਫਿੱਕੇ ਪੈ ਜਾਂਦੇ ਹਨ। ਖਾਸ ਕਰਕੇ ਜਦੋਂ ਗੱਲ ਪੈਸੇ ਦੀ ਆਉਂਦੀ ਹੈ, ਤਾਂ ਕਈ ਵਾਰ ਸਕੇ ਭੈਣ ਭਰਾ ਵੀ ਦੁਸ਼ਮਣ ਬਣ ਜਾਂਦੇ ਹਨ। ਇਹ ਕਹਾਣੀ ਸਿਰਫ ਗੁਰਲੀਨ ਦੀ ਨਹੀਂ ਹੈ, ਬਲਕਿ ਹਜ਼ਾਰਾਂ ਅਜਿਹੇ ਬੱਚਿਆਂ ਦੀ ਹੈ ਜੋ ਭਰੋਸਾ ਕਰਕੇ ਵਿਦੇਸ਼ ਆਉਂਦੇ ਹਨ, ਪਰ ਅੱਗੋਂ ਧੋਖਾ ਖਾਂਦੇ ਹਨ। ਇਸ ਦਰਦਨਾਕ ਕਹਾਣੀ ਦਾ ਸਭ ਤੋਂ ਵੱਡਾ ਸਬਕ ਇਹ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਅੰਨ੍ਹਾ ਵਿਸ਼ਵਾਸ ਕਿਸੇ ਤੇ ਨਹੀਂ ਕਰਨਾ ਚਾਹੀਦਾ, ਚਾਹੇ ਉਹ ਕਿੰਨਾ ਵੀ ਕਰੀਬੀ ਰਿਸ਼ਤੇਦਾਰ ਕਿਉਂ ਨਾ ਹੋਵੇ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਦੇ ਹੋ ਤਾਂ ਸਿਰਫ ਰਿਸ਼ਤੇਦਾਰਾਂ ਦੇ ਆਸਰੇ ਨਾ ਭੇਜੋ, ਬਲਕਿ ਬੱਚਿਆਂ ਨੂੰ ਮਾਨਸਿਕ ਅਤੇ ਆਰਥਿਕ ਤੌਰ ਤੇ ਇੰਨਾ ਮਜ਼ਬੂਤ ਬਣਾ ਕੇ ਭੇਜੋ ਕਿ ਉਹ ਹਰ ਮੁਸੀਬਤ ਦਾ ਸਾਹਮਣਾ ਆਪ ਕਰ ਸਕਣ। ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਬੱਚਿਆਂ ਨੂੰ ਗੁਰਸਿੱਖੀ ਅਤੇ ਸੰਸਕਾਰਾਂ ਨਾਲ ਜੋੜ ਕੇ ਰੱਖੋ, ਕਿਉਂਕਿ ਜਦੋਂ ਦੁਨੀਆ ਸਾਥ ਛੱਡ ਦਿੰਦੀ ਹੈ, ਉਦੋਂ ਸਿਰਫ ਗੁਰੂ ਅਤੇ ਤੁਹਾਡਾ ਵਿਸ਼ਵਾਸ ਹੀ ਤੁਹਾਡਾ ਸਹਾਰਾ ਬਣਦਾ ਹੈ, ਜਿਵੇਂ ਗੁਰਲੀਨ ਦੇ ਕੇਸ ਵਿੱਚ ਹੋਇਆ।
ਪੈਸਾ ਹੱਥਾਂ ਦੀ ਮੈਲ ਹੈ, ਪਰ ਰਿਸ਼ਤੇ ਅਤੇ ਇਨਸਾਨੀਅਤ ਅਨਮੋਲ ਹਨ। ਜਿਨ੍ਹਾਂ ਲੋਕਾਂ ਨੇ ਪੈਸੇ ਖਾਤਰ ਆਪਣੀ ਜ਼ਮੀਰ ਵੇਚ ਦਿੱਤੀ, ਉਹ ਅਖੀਰ ਵਿੱਚ ਖਾਲੀ ਹੱਥ ਹੀ ਰਹਿ ਜਾਂਦੇ ਹਨ। ਇਸ ਲਈ ਆਪਣੇ ਬੱਚਿਆਂ ਨੂੰ ਆਤਮ ਨਿਰਭਰ ਬਣਾਓ ਅਤੇ ਹਮੇਸ਼ਾ ਚੌਕੰਨੇ ਰਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।